ਇਹ ਤਾਂ 15 ਦਿਨ ਤੋਂ ਜ਼ਿਆਦਾ ਹੋ ਗਿਆ ਔਰ 15 ਦਿਨ ਤੋਂ ਜ਼ਿਆਦਾ ਸਮਾਂ ਜੋ ਹੈ ਇਸ ਧਰਨੇ ਨੂੰ ਚੱਲਦਿਆਂ ਹੋ ਗਿਆ ਔਰ ਬਹੁਤ ਸਾਰੀ ਨੌਜਵਾਨੀ ਪੰਜਾਬ ਦੀ ਇੱਥੇ ਪਹੁੰਚ ਗਈ ਆ। ਔਰ ਪੰਜਾਬ ਦੀ ਨੌਜਵਾਨੀ ਕਿਉਂ ਨਾ ਪਹੁੰਚੇ, ਕਿਉਂਕਿ ਪੰਜਾਬ ਦੇ ਹੱਕ ਜਾ ਰਹੇ ਆ, ਤਾਂ ਹੱਕਾਂ ਤੇ ਜਦੋਂ ਡਾਕਾ ਵੱਜਦਾ ਤਾਂ ਫਿਰ ਪੰਜਾਬ ਜਾਗਰੂਕ ਹੁੰਦਾ। ਤਾਂ ਇਹਦੇ ਬਾਰੇ ਗੱਲਬਾਤ ਕਰ ਦਈਏ, ਇੱਥੇ ਭਰਾ ਖੜੇ ਨੇ। ਤਾਂ ਸੈਂਟਰ ਸਰਕਾਰ ਦੀ ਧੌਣ ਚੋਂ ਕਿੱਲਾ ਕੱਢਿਆ ਜਾਂ ਨਹੀਂ ਕੱਢਿਆ, ਅਜੇ ਕਿੰਨਾ ਕੁ ਸਮਾਂ ਰਹਿ ਗਿਆ ਔਰ ਕਿਵੇਂ ਨੌਜਵਾਨੀ ਜਿਹੜੀ ਆ ਅੱਜ ਵੀ ਸਟੈਂਡ ਆ, ਲਗਾਤਾਰ ਲੰਗਰ ਤੇ ਲੰਗਰ ਚੱਲ ਰਹੇ ਆ। ਹਰ ਤਰ੍ਹਾਂ ਦਾ ਲੰਗਰ ਤੁਹਾਨੂੰ ਇੱਥੇ ਮਿਲੇਗਾ, ਜਿਵੇਂ ਦਿੱਲੀ ਦੇ ਧਰਨੇ ਦੇ ਵਿੱਚ ਹਰ ਤਰ੍ਹਾਂ ਦੇ ਲੰਗਰ ਮਿਲੇ ਸੀ, ਤਾਂ ਇਸੇ ਤਰ੍ਹਾਂ ਦੇ ਹਰ ਤਰ੍ਹਾਂ ਦੇ ਪਕਵਾਨ ਇੱਥੇ ਮਿਲ ਰਹੇ ਆ। ਤਾਂ ਗੱਲਬਾਤ ਕਰਦੇ ਆ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭਰਾ ਜੀ, ਕਿਵੇਂ ਵੇਖਦੇ ਹੋ, ਸੈਂਟਰ ਦੇ ਨਿਕਲਿਆ ਧੌਣ ਚੋਂ ਕਿੱਲਾ ਜਾਂ ਨਹੀਂ ਅਜੇ?
ਦੇਖੋ ਜੀ, ਸੈਂਟਰ ਸਰਕਾਰ ਡਰੀ ਤਾਂ ਹੋਈ ਹੈ, ਪਿੱਛੇ ਹਟੀ ਹੋਈ ਹੈ। 18, 19, 20 ਨੂੰ ਯੂਨੀਵਰਸਿਟੀ ਦੇ ਵਿੱਚ ਪੇਪਰ ਪੋਸਟਪੋਨ ਹੋਏ, ਕਿਉਂਕਿ ਮੋਰਚੇ ਵੱਲੋਂ ਕਾਲ ਸੀਗੀ ਕਿ ਪੇਪਰਾਂ ਦਾ ਬਾਈਕਾਟ ਕੀਤਾ ਜਾਵੇ, ਕਿਉਂਕਿ ਉਸ ਯੂਨੀਵਰਸਿਟੀ ਦੇ ਚੱਲਣ ਦਾ ਕੋਈ ਫਾਇਦਾ ਨਹੀਂ ਹੈਗਾ ਜਿਹਦੇ ਵਿੱਚ ਸੈਨੇਟ ਵਰਗੀ ਡਿਸੀਜਨ ਮੇਕਿੰਗ ਬਾਡੀ ਨਹੀਂ ਹੈਗੀ। ਤਾਂ ਮੋਰਚੇ ਨੇ ਕਾਲ ਦਿੱਤੀ ਸੀ, ਯੂਨੀਵਰਸਿਟੀ ਨੇ ਖੁਦ ਹੀ ਪੇਪਰ ਪੋਸਟਪੋਨ ਕਰਤੇ ਆ। ਪਰ ਸਾਨੂੰ ਯੂਨੀਵਰਸਿਟੀ ਨੇ 25 ਤਰੀਕ ਦਾ ਟਾਈਮ ਮੰਗਿਆ ਸੀ ਸਾਡੇ ਤੋਂ ਕਿ 25 ਤਰੀਕ ਤੱਕ ਜੇ ਹੱਲ ਨਹੀਂ ਹੋਇਆ ਫਿਰ ਤੁਸੀਂ ਜੋ ਮਰਜ਼ੀ ਕਰ ਲਿਓ। ਤਾਂ ਕੱਲ ਮੋਰਚੇ ਦੀ ਮੀਟਿੰਗ ਹੋਈ ਹੈ, ਮੋਰਚੇ ਨੇ ਤੈਅ ਕੀਤਾ ਕਿ ਜੇ 25 ਤੱਕ ਹੱਲ ਨਹੀਂ ਹੁੰਦਾ, 26 ਤਰੀਕ ਨੂੰ ਯੂਨੀਵਰਸਿਟੀ ਬੰਦ ਕੀਤੀ ਜਾਊਗੀ। ਤੇ ਕੱਲ ਨੂੰ 20 ਤਰੀਕ ਨੂੰ ਪੰਜਾਬ ਦੀਆਂ ਜਿੰਨੀਆਂ ਜਨਤਕ ਜਥੇਬੰਦੀਆਂ, ਚਾਹੇ ਕਿਸਾਨ, ਮਜ਼ਦੂਰ, ਸਟੂਡੈਂਟ ਜਥੇਬੰਦੀਆਂ, ਉਹਨਾਂ ਦੀ ਕੱਲ ਨੂੰ 1 ਵਜੇ ਮੀਟਿੰਗ ਸੱਦੀ ਗਈ ਹੈ ਕਿ ਅਗਲੀ ਰਣਨੀਤੀ ਕੀ ਹੋ ਸਕਦੀ ਹੈ। ਸਾਡੇ ਵੱਲੋਂ ਵੀ ਅਸੀਂ ਕੋਈ ਸੁਝਾਅ ਰੱਖਾਂਗੇ ਕਿ ਬੀਜੇਪੀ ਦੇ ਦਫ਼ਤਰ ਘੇਰੇ ਜਾਣ ਪੰਜਾਬ ਦੇ ਵਿੱਚ ਜਾਂ ਚੰਡੀਗੜ੍ਹ ਵਾਲਾ ਘੇਰਿਆ ਜਾਵੇ। ਤਾਂ ਬਾਕੀ ਕਿਸਾਨ ਯੂਨੀਅਨ ਅੱਗੇ ਸਾਨੂੰ ਰਾਏ ਦੇਣਗੀਆਂ ਕਿ ਕੀ ਅਸੀਂ ਅੱਗੇ ਕਰ ਸਕਦੇ ਹਾਂ।
ਤੇ ਜੇ ਪੰਜਾਬ ਯੂਨੀਅਨਾਂ ਦੀ ਗੱਲ ਕਰਦੇ ਆ ਤਾਂ ਪੰਜਾਬ ਦੇ ਨਾਲ ਕਿਤੇ ਨਾ ਕਿਤੇ ਧੱਕਾ ਜਿਹੜਾ ਉਹ ਲਗਾਤਾਰ ਸੈਂਟਰ ਕਰਦੀ ਆਈ ਆ। ਤਾਂ ਅੱਜ ਵੀ ਜਾ ਕੇ ਤੁਸੀਂ ਵੇਖਿਆ ਕਿ ਸੈਂਟਰ ਦੇ ਨਾਲ ਫਿਰ ਮੱਥਾ ਲਾਇਆ, ਕਿਉਂਕਿ ਬੰਦੀ ਸਿੰਘ ਲੰਬੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਆ, ਸਜ਼ਾਵਾਂ ਪੂਰੀਆਂ ਹੋ ਚੁੱਕੀਆਂ। ਤਾਂ ਸੈਂਟਰ ਕਹਿੰਦਾ ਜੀ ਅਸੀਂ ਧੱਕਾ ਨਹੀਂ ਕਰਦੇ, ਕਿਵੇਂ ਵੇਖਦੇ?
ਦੇਖੋ ਜੀ, ਧੱਕਾ ਉਹਨਾਂ ਦੇ ਕਹਿਣ ਜਾਂ ਨਾ ਕਹਿਣ ਨਾਲ ਫਰਕ ਨਹੀਂ ਪੈਂਦਾ, ਉਹ ਦਿਖਦਾ ਹੈਗਾ। ਜੇ ਕੋਈ ਬੰਦਾ ਪਿਛਲੇ 40 ਸਾਲ ਤੋਂ ਜੇਲ੍ਹ ਦੇ ਵਿੱਚ ਹੈ ਤੇ ਉਹਦੀ ਸਜ਼ਾ ਮਤਲਬ ਇਦੋਂ ਬਹੁਤ ਟਾਈਮ ਪਹਿਲਾਂ ਪੂਰੀ ਹੋ ਚੁੱਕੀ ਹੈ, ਤਾਂ ਉਹ ਕਹਿਣ ਦੀ ਲੋੜ ਹੀ ਨਹੀਂ ਹੈਗੀ ਸਾਨੂੰ। ਉਹਨਾਂ ਦੇ ਕਹਿਣ ਜਾਂ ਨਾ ਕਹਿਣ ਨਾਲ ਫਰਕ ਨਹੀਂ ਪੈਂਦਾ। ਸਾਨੂੰ ਦਿਖ ਰਿਹਾ ਕਿ ਇੱਥੇ ਕੋਈ ਸੈਨੇਟ ਵਰਗੀ ਬਾਡੀ ਹੈਗੀ ਸੀ, ਇਹਦੇ ਵਿੱਚ ਪੰਜਾਬ ਦੀ ਕੋਈ ਦਖਲਅੰਦਾਜ਼ੀ ਹੈਗੀ ਸੀ। ਅਸੀਂ ਇਸ ਯੂਨੀਵਰਸਿਟੀ ਨੂੰ 200 ਕਰੋੜ ਰੁਪਏ ਦੇ ਆਸ-ਪਾਸ ਦੇ ਰਹੇ ਹਾਂ। ਸਾਡੇ ਪੰਜਾਬ ਦੇ 202 ਕਾਲਜਾਂ ਦੇ ਵਿੱਚੋਂ ਇੰਨਾ ਪੈਸਾ ਇਸ ਯੂਨੀਵਰਸਿਟੀ ਨੂੰ ਆ ਰਿਹਾ ਹੈਗਾ, ਪਰ ਸਾਡੀ ਡਿਸੀਜਨ ਮੇਕਿੰਗ 'ਚ ਜ਼ੀਰੋ ਸੇ ਸੀਗੀ। ਤਾਂ ਜਿਹੜੀ ਮਾੜੀ ਮੋਟੀ ਸਾਡੀ ਸੈਨੇਟ ਥਰੂ ਹੈਗੀ ਸੀ, ਉਹ ਵੀ ਇਹਨਾਂ ਨੇ ਖਤਮ ਕਰਤੀ। ਤਾਂ ਉਹਨਾਂ ਦੇ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ ਸਾਨੂੰ। ਉਹਨਾਂ ਦੇ ਜਿਹੜੇ ਨੋਟੀਫਿਕੇਸ਼ਨ ਆਏ 1 ਤਰੀਕ ਨੂੰ ਸੈਨੇਟ ਖਤਮ ਕਰਨ ਦਾ, ਉਹ ਤੋਂ ਦਿਖਦਾ ਸਾਡੇ ਨਾਲ ਧੱਕਾ ਕਰਦੇ ਆ। ਮਤਲਬ ਬੰਦੀ ਸਿੰਘ ਵਾਲੇ ਮਾਮਲੇ ਸਾਨੂੰ ਦਿਖਦਾ ਸਾਡੇ ਨਾਲ ਧੱਕਾ ਕਰਦੇ ਆ। ਪੰਜਾਬੀ ਬੋਲਦੇ ਇਲਾਕੇ ਸਾਡੇ ਕੋਲੇ ਨਹੀਂ ਹੈਗੇ, ਸਾਨੂੰ ਉੱਥੋਂ ਦਿਖਦਾ ਸਾਡੇ ਨਾਲ ਧੱਕਾ ਕਰਦੇ ਆ। ਰੀਆਰਗੇਨਾਈਜੇਸ਼ਨ ਐਕਟ 1966 ਦਾ ਜਿਹਦਾ 72 ਕਲੌਜ਼ ਇਹ ਕਹਿੰਦਾ ਕਿ ਇਹ ਯੂਨੀਵਰਸਿਟੀ ਇੰਟਰਸਟੇਟ ਯੂਨੀਵਰਸਿਟੀ ਹੈ, ਉੱਥੋਂ ਸਾਨੂੰ ਦਿਖਦਾ ਸਾਡੇ ਨਾਲ ਧੱਕਾ ਕਰਦੇ ਆ। ਬੀਬੀਐਮਬੀ ਜਦੋਂ ਦੇਖਦਾ ਸਾਨੂੰ ਦਿਖਦਾ ਸਾਡੇ ਨਾਲ ਧੱਕਾ ਕਰਦੇ ਆ। ਸੋ ਉਹਨਾਂ ਦੇ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ, ਸਾਨੂੰ ਦਿਖ ਰਿਹਾ ਸਾਡੇ ਨਾਲ ਧੱਕਾ ਕਰਦੇ ਆ। ਸਾਡਾ ਫਰਜ਼ ਹੈ ਉਹਨਾਂ ਦਾ ਖਿਲਾਫ ਲਾਮਬੰਦੀ ਕਰਨ ਦਾ, ਉਹ ਅਸੀਂ ਕਰੀ ਜਾਂਦੇ ਹਾਂ।
ਔਰ ਭਰਾ ਨੇ ਬਹੁਤ ਵਧੀਆ ਗੱਲਾਂ ਕਹੀਆਂ ਨੇ ਕਿ ਧੱਕਾ ਜੋ ਆ ਵੈਸੇ ਦਿਖਾਈ ਦੇ ਰਿਹਾ, ਸ਼ਰੇਆਮ ਦਿਖਾਈ ਦੇ ਰਿਹਾ ਕਿ ਸਰਕਾਰ।